ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਤੁਸੀਂ ਮਕਾਨ ਦੀ ਛੱਤ ਪੈਂਦੀ ਵੇਖ ਰਹੇ ਹੋ, ਇਹਦੇ ਲਈ ਮੈਂ ਧੰਨਵਾਦ ਕਰਨਾ ਚਾਹੁੰਦਾ ਮੇਰੇ ਭਰਾ ਮੋਹਦੀਪ ਮਾਨ ਦਾ। ਸਭ ਤੋਂ ਪਹਿਲਾਂ ਵੀ ਉਹਦੇ ਨਾਲ ਮੈਂ ਰਾਤ ਨੂੰ ਇੱਕ ਮੈਸੇਜ ਕੀਤਾ ਸੀ ਥੋੜਾ ਜਿਹਾ ਵੀ ਐਂ ਕਰਕੇ ਇਸ ਤਰ੍ਹਾਂ ਪਰਿਵਾਰ ਆ ਤੇ ਇਦਾਂ ਥੋੜਾ ਜਿਹਾ ਵੀ ਆਪਾਂ ਉਹਨਾਂ ਦੀ ਮਦਦ ਕਰਨੀ ਆ। ਤੇ ਉਹ ਬਾਈ ਨੇ ਮਤਲਬ ਉਸ ਤੋਂ ਬਾਅਦ ਮੇਰੇ ਤੋਂ ਗੱਲ ਨਹੀਂ ਹੋ ਪਾਈ। ਮੈਂ ਤੜਕੇ ਜਦੋਂ ਉਹਦਾ WhatsApp message ਵੇਖਿਆ ਤੇ ਉਹਦਾ ਸਕਰੀਨਸ਼ਾਟ ਆਇਆ ਪਿਆ ਸੀਗਾ, ਤੇ ਜਾਣੀ ਕਿ ਉਹਨੇ ਜਿੰਨੀ ਸੇਵਾ ਭੇਜਣੀ ਸੀ ਉਹਦਾ ਸਕਰੀਨਸ਼ਾਟ ਪਾ ਕੇ ਮੈਨੂੰ ਭੇਜਤਾ ਸੀਗਾ, ਤਾਂ ਮੈਂ ਧੰਨਵਾਦ ਕਰਦਾ। ਇਸ ਤੋਂ ਇਲਾਵਾ ਗਲੋਬਲ ਆਈ ਇੰਸਟੀਚਿਊਟ ਸੈਂਟਰ ਆ ਜਿਹੜਾ ਫਰੀਦਕੋਟ ਆਪਣਾ, ਉਹਦੇ ਓਨਰ ਨੇ ਰਕੇਸ਼ ਸ਼ਰਮਾ ਜੀ। ਜਦੋਂ ਉਹਨੂੰ ਪਤਾ ਲੱਗਾ ਜਿੱਦੇ ਅਸੀਂ ਇਹ ਗਾਡਰ ਤੇ ਉਹ ਬੱਤੇ ਤੇ ਟਾਈਲਾਂ ਲੈਂਦੇ ਫਿਰਦੇ ਸੀ, ਉਹ ਕਹਿੰਦੇ ਵੀ ਮੇਰਾ ਹਿੱਸਾ ਵੀ ਇਹਦੇ ਵਿੱਚ ਪਵਾਓ। ਸੋ ਗਾਡਰ ਦੀ ਸੇਵਾ ਉਹਨੇ ਕੀਤੀ ਆ ਰਕੇਸ਼ ਸ਼ਰਮੇ ਨੇ, ਤੇ ਇਸ ਕਰਕੇ ਉਹਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਆ ਸਾਰੇ ਜਿਹੜੇ ਭਰਾ ਮੇਰੇ ਇੱਥੇ ਫਿਰਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹਨਾਂ ਦਾ ਹੌਸਲਾ ਜਿਹੜਾ ਅਸੀਂ ਮਤਲਬ ਕਿ ਇਸ ਪਿੰਡ ਦੇ ਵਿੱਚ ਚੰਗੇ ਕੰਮ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇਹ ਸਾਡਾ ਭਰਾ ਹੈਂਡੀਕੈਪਟ ਸੀਗਾ, ਠੀਕ ਆ, ਤੇ ਦੋ ਬੇਟੀਆਂ, ਇੱਕ ਬੇਟਾ ਹੈ। ਇਹਨਾਂ ਦੇ ਛੱਤ ਹੈ ਨਹੀਂ ਸੀ, ਇਹ ਤਰਪਾਲ ਪਾਉਣ ਲੱਗੇ ਸੀ, ਠੀਕ ਆ। ਤੇ ਸਾਡੇ ਬਾਈ ਸੁਖਚੈਨ ਹੋਰਾਂ ਨੇ ਇਹਨਾਂ ਕੋਲੇ ਗੱਲ ਅਸੀਂ ਪਹੁੰਚਾਈ, ਇਹਨਾਂ ਨੇ ਸਾਡੀ ਗੱਲ ਬਹੁਤ ਗੌਰ ਨਾਲ ਸੁਣੀ, ਠੀਕ ਆ। ਤੇ ਇਹਨਾਂ ਨੇ ਸੁਣ ਕੇ ਇਹਨਾਂ ਦੇ ਨਾਲ ਭਰਾ ਬਾਹਰੋਂ ਐਨ ਆਰ ਆਈ ਚਾਰ ਪੰਜ ਭਰਾ ਹੈਗੇ ਆ, ਉਹਨਾਂ ਨੇ ਸਾਡੇ ਮਤਲਬ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਅੱਜ ਇਹਨਾਂ ਦੀ ਅਸੀਂ ਛੱਤ ਪਾਤੀ, ਠੀਕ ਹੈ ਜੀ। ਜੇ ਹੋਰ ਵੀ ਇਹਨਾਂ ਦੀ ਮਦਦ ਹੋਈ ਤਾਂ ਉਹ ਵੀ ਅਸੀਂ ਕਰਨ ਦੇ ਇਹ ਬਾਈ ਹੋਰੀ ਕਰਨਗੇ ਸਾਡੇ।
ਬਿਲਕੁਲ ਵੀਰੇ, ਕਿਸੇ ਵੀ ਚੀਜ਼ ਦੀ ਲੋੜ ਆ ਜਵਾਕਾਂ ਦੀ ਹਨਾ, ਪੜ੍ਹਾਈ ਤੇ ਹਨਾ, ਕੁੜੀਆਂ ਹੈਗੀਆਂ ਦੋ, ਆਪਾਂ ਤੁਹਾਡੇ ਨਾਲ ਆ, ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਨੀ ਕਿਉਂਕਿ ਹੈਂਡੀਕੈਪ ਤਾਂ ਦਿਹਾੜੀ ਦੱਪਾ ਤਾਂ ਹੁੰਦਾ ਨਹੀਂ ਭਰਾ ਤੋਂ।
ਠੀਕ ਹੈ ਜੀ, ਕਿਸੇ ਵੀ ਚੀਜ਼ ਦੀ। ਹਾਂ ਹਾਂ, ਤੇ ਇਹ ਬਸ ਉਹੀ ਗੱਲ ਵੀ ਕੰਮ ਤਾਂ ਵਿਚਾਰਾ ਕਰ ਨਹੀਂ ਸਕਦਾ ਕੋਈ ਮਿਹਨਤ ਵਾਲਾ ਤੇ ਨਹੀਂ।
ਹਾਂ
ਤੇ ਬਾਈ ਤੁਹਾਡਾ ਧੰਨਵਾਦ ਵੀ ਉਹਨਾਂ ਭਰਾਵਾਂ ਦਾ, ਐਨ ਆਰ ਆਈ ਭਰਾਵਾਂ ਦਾ ਵੱਧ ਤੋਂ ਵੱਧ ਧੰਨਵਾਦ ਆ ਸਾਡੇ ਵੱਲੋਂ ਵੀ ਜਿਨ੍ਹਾਂ ਨੇ।
ਬਈ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ, ਹਾਂ ਬਿਲਕੁਲ, ਹਾਂ ਹਾਂ ਇਹਦੇ ਵਿੱਚ ਜਿਵੇਂ ਮੋਹਦੀਪ ਮਾਨ ਆ, ਆਪਣਾ ਭਰਾ ਇੱਕ ਮੋਹਦੀਪ ਮਾਨ ਤੇ ਗਲੋਬਲ ਆਈ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ।
ਹਾਂ
ਤੇ ਬਾਕੀ ਸਭ ਇਹਨਾਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆ ਜਿਹੜੇ ਇੱਥੇ ਖੜੇ ਆ ਅਸੀਂ, ਤੇ ਸਾਰੇ ਰਲ ਮਿਲ ਕੇ ਜੇ ਅੱਗੇ ਵੀ ਕੋਈ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਅਸੀਂ ਅੱਗੇ ਵੱਧ ਸਾਰਿਆਂ ਦੇ ਸਹਿਯੋਗ ਨਾਲ ਭਰਾਵਾਂ ਦੇ ਅਸੀਂ ਕਰਾਂਗੇ।
ਸਾਰੇ ਪੰਜਾਬ, ਹਾਂ
ਬਾਕੀ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ, ਇਕੱਲਾ ਬੰਦਾ ਇਹ ਕੁਝ ਵੀ ਨਹੀਂ ਕਰ ਸਕਦਾ।
ਹਾਂਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ। ਹਾਂ।
ਧੰਨਵਾਦ।
ਇਹ ਬਾਈ ਜੀ ਪਹਿਲਾਂ ਮ- ਤਰਪਾਲ ਪਾਉਣ ਦੀ ਸਕੀਮ ਸੀ, ਇਹਨਾਂ ਕੋਲੇ ਹੈ ਨਹੀਂ ਸੀ ਪਹੁੰਚ ਛੱਤ ਪਾਉਣ ਦੀ ਕਮਰੇ ਦੀ। ਮੈਂ ਸੁਖਚੈਨ ਸਿੰਘ ਨਾਲ ਗੱਲ ਕੀਤੀ ਤੇ ਹੋਰ ਇਹਦੇ ਦੋਸਤਾਂ ਨੇ ਸਾਰਿਆਂ ਨੇ ਮਦਦ ਕੀਤੀ ਤੇ ਛੱਤ ਪਾਉਣ ਦਾ ਉਪਰਾਲਾ ਕੀਤਾ ਤੇ ਇਹ ਬਾਈ ਸੁਖਚੈਨ ਸਿੰਘ ਦੇ ਬਹੁਤ ਬਹੁਤ ਧੰਨਵਾਦ ਆ। ਤੇ ਇਹ ਹੈਂਡੀਕੈਪਟ ਸੀਗਾ, ਇਹਦੇ ਭਰਾ ਦੀ ਡੈਥ ਹੋਈ ਸੀ, ਬੱਚੇ ਛੋਟੇ ਛੋਟੇ ਠੰਡ ਕਾਰਨ, ਤੇ ਇਹਨਾਂ ਨੇ ਸੋਚਿਆ ਬੱਚੇ ਠੰਡ ਦੇ ਵਿੱਚ ਔਖੇ ਹੋਣਗੇ ਤੇ ਛੱਤ ਪਾ ਕੇ ਦੇਈਏ। ਬਹੁਤ ਵਧੀਆ ਸੋਚ ਸੀ ਚੈਨ ਸਿੰਘ ਦੀ।